ਧੀਮਾਨ ਸਾਹਿਬ, ਲੋਕ ਜਾਣਨਾ ਚਾਹੁੰਦੇ ਆ ਕਿ ਨਵਜੋਤ ਸਿੰਘ ਸਿੱਧੂ ਤੇ ਉਹਨਾਂ ਦਾ ਧੜਾ, ਜਿਹਦੇ ਵਿੱਚ ਤੁਸੀਂ ਵੀ ਸ਼ਾਮਲ ਹੋ, ਚੋਣ ਮੈਦਾਨ ਦੇ ਵਿੱਚ ਕਦੋਂ ਨਿਤਰੋਗੇ, ਕਦੋਂ ਤੁਸੀਂ ਚੋਣ ਪ੍ਰਚਾਰ ਜਿਹੜਾ ਉਹ ਸ਼ੁਰੂ ਕਰ ਦਿਓਗੇ?
ਉਹਨਾਂ ਦੀ ਸੋਚ ਇਹ ਹੈ ਕਿ ਜਿਹੜੇ ਸਾਥੀ ਮੇਰੇ ਨਾਲ ਦਿਨ ਰਾਤ ਮਿਹਨਤ ਕਰਦੇ ਨੇ, ਮੇਰੇ ਲਈ ਸਭ ਕੁਝ ਤਿਆਗਿਆ, ਮੇਰੇ ਲਈ ਵੀ ਔਖਿਆਈ ਵੀ ਝੱਲੀ, ਅੱਜ ਉਹ ਕਾਂਗਰਸ ਪਾਰਟੀ ਨੇ ਸਸਪੈਂਡ ਕਰਤਾ, ਬਾਹਰ ਕੱਢਤਾ ਕਿ ਉਹਨਾਂ ਤੋਂ ਬਿਨਾਂ ਮੈਂ ਇਕੱਲਾ ਜੇ ਜਾਊਂਗਾ ਤਾਂ ਮੇਰੇ ਨਾਲ ਖੜੂ ਕੌਣ? ਇਸ ਕਰਕੇ ਉਹ ਧਿਰ ਬਣ ਕੇ, ਕੰਧ ਬਣ ਕੇ ਆਪਦੇ ਸਾਥੀਆਂ ਦੇ ਨਾਲ ਖੜੇ ਨੇ ਕਿ ਜਿੰਨਾ ਚਿਰ ਤੱਕ ਮੇਰੇ ਸਾਥੀਆਂ ਨੂੰ ਹਾਈ ਕਮਾਂਡ ਦਿੱਲੀ ਵਾਲੀ ਬਹਾਲ ਨਹੀਂ ਕਰਦੀ, ਓਨਾ ਚਿਰ ਤੱਕ ਅਸੀਂ ਚੋਣ ਪ੍ਰਚਾਰ ਦੇ ਵਿੱਚ ਸ਼ਾਮਲ ਨਹੀਂ ਹੋਣਾ।
ਸ਼ਾਮਲ ਕਰਦੀ ਕਿਉਂ ਨਹੀਂ ਕਾਂਗਰਸ? ਕਿਉਂਕਿ ਪਿਰਮਲ ਸਿੰਘ ਧੌਲਾ ਜਿਹੜੇ ਆ, ਉਹਨਾਂ ਨੂੰ ਵੀ ਤੁਹਾਨੂੰ ਔਰ ਧੌਲਾ ਸਾਹਿਬ ਨੂੰ ਜਿਹੜਾ ਉਹ ਇਕੱਠੇ ਹੀ ਕੱਢਿਆ ਸੀਗਾ। ਧੌਲਾ ਸਾਹਿਬ ਨੂੰ ਸ਼ਾਮਲ ਕਰ ਲਿਆ ਕੱਲ ਕਾਂਗਰਸ ਦੇ ਵਿੱਚ। ਤੁਹਾਡੀ ਜੁਆਇਨਿੰਗ ਦਾ ਮਸਲਾ ਅੜਿਆ ਕਿੱਥੇ ਹੈ ਜਾਂ ਤੁਹਾਡੀ ਕੋਈ ਸ਼ਰਤ ਹੋਰ ਵੀ ਹੈ?
ਪੰਜਾਬ ਦੀ ਜਿਹੜੀ ਹਾਈ ਕਮਾਂਡ ਹੈ ਜਾਂ ਪੰਜਾਬ ਦੇ ਇੰਚਾਰਜ ਨੇ, ਉਹ ਤਾਂ ਕਹਿੰਦੇ ਨੇ ਵੀ ਬਿਲਕੁਲ ਅਸੀਂ ਬਹਾਲ ਕਰ ਦਿੰਦੇ ਹਾਂ।
ਅੱਛਾ।
ਪਰ ਸਾਡਾ ਜਿਹੜੇ ਸਾਥੀ ਅਸੀਂ ਨਵਜੋਤ ਜਾਂ ਨਵਜੋਤ ਸਾਡਾ ਲੀਡਰ ਹੈ, ਉਹ ਚਾਹੁੰਦੇ ਨੇ ਵੀ ਇਹਨਾਂ ਦਾ ਭਰੋਸਾ ਕੀ, ਜਿਹੜਾ ਨੇ ਸਾਨੂੰ ਕੱਢਿਆ ਬਿਨਾਂ ਵਜ੍ਹਾ ਤੋਂ। ਜਿੰਨੇ ਕੈਂਡੀਡੇਟ ਨੇ ਸਾਰੇ ਚੰਘਿਆੜਾਂ ਮਾਰ ਰਹੇ ਨੇ ਕਿ ਨਵਜੋਤ ਸਿੱਧੂ ਜੀ ਸਾਡੀ ਰੈਲੀ ਸੰਬੋਧਨ ਕਰੇ।
ਕਿਹੜੇ ਕਿਹੜੇ ਕੈਂਡੀਡੇਟ ਤੁਸੀਂ ਦੱਸ ਸਕਦੇ ਹੋ, ਕਿਹੜੇ ਕਿਹੜੇ ਕੈਂਡੀਡੇਟ ਸੱਦ ਰਹੇ ਆ ਨਵਜੋਤ ਸਿੰਘ ਸਿੱਧੂ ਨੂੰ?
ਇੱਕ ਭਾਵੇਂ ਸਾਡੇ ਪ੍ਰਧਾਨ ਜੀ ਨੇ ਕਾਂਗਰਸ ਦੇ ਵੜਿੰਗ ਜੀ, ਭਾਵੇਂ ਸਾਡੇ ਆਪਣੇ ਐਲਓਪੀ ਦੇ ਲੀਡਰ ਨੇ, ਇੱਕ ਉਹ ਕਈ ਥਾਂ ਦੇ ਉੱਤੇ ਕਹਿ ਚੁੱਕੇ ਕਿ ਨਵਜੋਤ ਸਿੱਧੂ ਜੀ ਜਦੋਂ 3-4 ਦਿਨਾਂ ਤੋਂ ਬਾਅਦ ਰੈਲੀਆਂ ਕਰ ਸੰਬੋਧਨ ਕਰਦੇ ਨਜ਼ਰ ਆਉਣਗੇ। ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਲੋਕਾਂ 'ਚ ਅਫਵਾਹਾਂ ਨਾ ਉਡਾਓ।
ਤਾਂ ਤੁਹਾਨੂੰ ਲੱਗਦਾ ਹੈ ਕਿ ਹਾਈ ਕਮਾਂਡ ਜਿਹੜੀ ਹੈ ਇਸ ਤਰੀਕੇ ਨਾਲ ਤੁਹਾਨੂੰ ਸੱਦ ਕੇ, ਸਾਰੇ ਧੜੇ ਨੂੰ ਸੱਦ ਕੇ ਬਹਾਲੀ ਕਰਾਊ? ਅਗਰ ਨਹੀਂ ਹੁੰਦੀ ਤਾਂ ਫੇਰ ਧੀਮਾਨ ਸਾਹਿਬ, ਸਿੱਧੂ ਸਾਹਿਬ, ਬਾਕੀ ਧੜੇ ਦਾ ਕੀ ਸਟੈਂਡ ਹੋਊਗਾ? ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਤੇ ਮੈਦਾਨ ਪੂਰਨ ਤਰੀਕੇ ਦੇ ਨਾਲ ਭਖ ਚੁੱਕਿਆ। ਪੰਜਾਬ ਦੀ ਸਿਆਸਤ ਦੇ ਅੰਦਰ ਇੱਕ ਮਹਾਰਥੀ ਦੀ ਕਮੀ ਜਿਹੜੀ ਆ ਉਹ ਪੂਰੀ ਖਲ ਰਹੀ ਹੈ, ਉਹ ਹੈ ਨਵਜੋਤ ਸਿੰਘ ਸਿੱਧੂ। ਨਵਜੋਤ ਸਿੰਘ ਸਿੱਧੂ ਇਹਨਾਂ ਚੋਣਾਂ ਦੇ ਵਿੱਚ ਕਿਧਰੇ ਨਜ਼ਰ ਨਹੀਂ ਆ ਰਹੇ। ਬੇਸ਼ੱਕ ਉਹ ਚੋਣ ਇੱਥੇ IPL ਦੇ ਵਿੱਚ ਜਿਹੜੇ ਕਮੈਂਟਰੀ ਦੇ ਵਿੱਚ ਬਿਜ਼ੀ ਹੈਗੇ ਆ, ਪਰ ਕੱਲ ਨਵਜੋਤ ਸਿੰਘ ਸਿੱਧੂ ਨੇ ਆਪਣੇ ਘਰ ਦੇ ਵਿੱਚ ਇੱਕ ਬੈਠਕ ਬੁਲਾਈ ਆਪਣੇ ਕੁਝ ਕਰੀਬੀ ਸਾਥੀਆਂ ਦੀ। ਉਹਨਾਂ ਦੇ ਵਿੱਚੋਂ ਇੱਕ ਕਰੀਬੀ ਸਾਥੀ ਸਰਦਾਰ ਸੁਰਜੀਤ ਸਿੰਘ ਧੀਮਾਨ, ਸਾਬਕਾ MLA Congress ਦੇ, ਉਹ ਮੇਰੇ ਨਾਲ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਲਈ ਪ੍ਰਚਾਰ ਕਰਨਗੇ ਜਾਂ ਉਹਨਾਂ ਨੇ ਕੀ ਰਣਨੀਤੀ ਬਣਾਈ ਹੈ, ਉਸ ਰਣਨੀਤੀ ਤੇ ਸਾਰੀ ਤੇ ਗੱਲਬਾਤ ਜਿਹੜੀ ਅਸੀਂ ਕਰਾਂਗੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ ਧੀਮਾਨ ਸਾਹਿਬ, ਸਵਾਗਤ ਹੈ ਤੁਹਾਡਾ।
Thank you Sukhwinder ਜੀ, ਬਹੁਤ ਬਹੁਤ।
ਹੋਰ ਧੀਮਾਨ ਸਾਹਿਬ ਠੀਕ ਹੋ? ਸਿਹਤ ਪਰਿਵਾਰ ਠੀਕ ਹੈ ਜੀ?
ਬਹੁਤ ਵਧੀਆ, ਬੜੀ ਕਿਰਪਾ।
ਧੀਮਾਨ ਸਾਹਿਬ, ਲੋਕ ਜਾਣਨਾ ਚਾਹੁੰਦੇ ਆ ਕਿ ਨਵਜੋਤ ਸਿੰਘ ਸਿੱਧੂ ਤੇ ਉਹਨਾਂ ਦਾ ਧੜਾ, ਜਿਹਦੇ ਵਿੱਚ ਤੁਸੀਂ ਵੀ ਸ਼ਾਮਲ ਹੋ, ਚੋਣ ਮੈਦਾਨ ਦੇ ਵਿੱਚ ਕਦੋਂ ਨਿਤਰੋਗੇ, ਕਦੋਂ ਤੁਸੀਂ ਚੋਣ ਪ੍ਰਚਾਰ ਜਿਹੜਾ ਉਹ ਸ਼ੁਰੂ ਕਰ ਦਿਓਗੇ? ਕਿਉਂਕਿ ਕਮੀ ਖਲਦੀ ਨਜ਼ਰ ਆ ਰਹੀ ਹੈ ਨਵਜੋਤ ਸਿੰਘ ਸਿੱਧੂ ਦੀ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਦੇ ਜਿਹੜੇ ਸਾਥੀ ਨੇ, ਉਹ ਕਾਂਗਰਸੀ ਸੀ, ਕਾਂਗਰਸੀ ਹਨ। ਨਵਜੋਤ ਸਿੱਧੂ ਜੀ ਕਾਂਗਰਸੀ ਸੀਗੇ, ਕਾਂਗਰਸੀ ਹਨ, ਕਾਂਗਰਸੀ ਰਹਿਣਗੇ। ਉਹਨਾਂ ਦਾ ਆਖਰੀ ਦਮ ਤੱਕ ਜਿਹੜਾ ਕਾਂਗਰਸ ਵਿੱਚ ਰਹਿਣ ਦਾ ਪਲਾਨ ਹੈ। ਜਿੱਥੋਂ ਤੱਕ ਸਵਾਲ ਹੈ ਕਿ ਚੋਣ ਮੈਦਾਨ ਦੇ ਵਿੱਚ ਆਉਣਾ, ਰੈਲੀ ਨੂੰ ਸੰਬੋਧਨ ਕਰਨ ਦਾ, ਕਿਉਂਕਿ ਕੋਈ ਵੀ ਲੀਡਰ ਹੈ, ਹਰ ਇੱਕ ਲੀਡਰ ਦਾ ਆਪਦਾ ਕਿਰਦਾਰ ਹੁੰਦਾ ਹੈ, ਆਪਦਾ ਕੱਦ ਹੁੰਦਾ ਹੈ, ਆਪਦੀ ਸੋਚ ਹੁੰਦੀ ਹੈ। ਉਹਨਾਂ ਦੀ ਸੋਚ ਇਹ ਹੈ ਕਿ ਜਿਹੜੇ ਸਾਥੀ ਮੇਰੇ ਨਾਲ ਦਿਨ ਰਾਤ ਮਿਹਨਤ ਕਰਦੇ ਨੇ, ਮੇਰੇ ਲਈ ਸਭ ਕੁਝ ਤਿਆਗਿਆ, ਮੇਰੇ ਲਈ ਵੀ ਔਖਿਆਈ ਵੀ ਝੱਲੀ, ਅੱਜ ਉਹ ਕਾਂਗਰਸ ਪਾਰਟੀ ਨੇ ਸਸਪੈਂਡ ਕਰਤਾ, ਬਾਹਰ ਕੱਢਤਾ ਕਿ ਉਹਨਾਂ ਤੋਂ ਬਿਨਾਂ ਮੈਂ ਇਕੱਲਾ ਜੇ ਜਾਊਂਗਾ ਤਾਂ ਮੇਰੇ ਨਾਲ ਖੜੂ ਕੌਣ? ਇਸ ਕਰਕੇ ਉਹ ਧਿਰ ਬਣ ਕੇ, ਕੰਧ ਬਣ ਕੇ ਆਪਦੇ ਸਾਥੀਆਂ ਦੇ ਨਾਲ ਖੜੇ ਨੇ ਕਿ ਜਿੰਨਾ ਚਿਰ ਤੱਕ ਮੇਰੇ ਸਾਥੀਆਂ ਨੂੰ ਹਾਈ ਕਮਾਂਡ ਦਿੱਲੀ ਵਾਲੀ ਬਹਾਲ ਨਹੀਂ ਕਰਦੀ, ਓਨਾ ਚਿਰ ਤੱਕ ਅਸੀਂ ਚੋਣ ਪ੍ਰਚਾਰ ਦੇ ਵਿੱਚ ਸ਼ਾਮਲ ਨਹੀਂ ਹੋਣਾ।
ਨਹੀਂ ਹੋਣਾ। ਕਿੰਨੇ ਬੰਦੇ ਹੈਗੇ ਆ? ਤੁਹਾਨੂੰ ਵੀ ਜਿਹੜਾ ਰਾਜਾ ਵੜਿੰਗ ਨੇ ਉਦੋਂ ਬਾਹਰ ਕੱਢ ਦਿੱਤਾ ਸੀ, ਉਹਦੇ ਵਿੱਚ ਡੀਪੀ ਹੋਣਾਂ ਦੇ ਉੱਪਰ ਜਿਨ੍ਹਾਂ ਨੇ ਮੋਗਾ ਰੈਲੀ ਕਰਾਈ, ਉਹਨਾਂ ਤੇ ਵੀ ਕਾਰਵਾਈ ਹੋਈ। ਹੋਰ ਕਿੰਨੇ ਬੰਦੇ ਹੈਗੇ ਆ ਜਿਹੜੇ ਤੁਸੀਂ ਕਹਿੰਦੇ ਹੋ ਕਿ ਸ਼ਾਮਲ ਹੋਣੇ ਚਾਹੀਦੇ ਆ?
ਇਹ ਲਗਭਗ 7 ਸਾਥੀ ਅਸੀਂ ਹੈਗੇ ਆ। ਨੌ ਨੇ ਜਿਹੜੇ ਸਮਝ ਲੈ, ਇੱਕ ਆਪਣਾ ਲਾਡੀ ਨੇ ਬਠਿੰਡੇ ਤੋਂ, ਹਰਵਿੰਦਰ ਲਾਡੀ ਜੀ, ਇੱਕ ਹੈਗਾ ਮੁੰਡਾ ਦਾ ਆਪਣਾ ਵੀਰ ਮਹਿਰਾਜ ਆ, ਜਿਹੜਾ ਆਪਣਾ ਮਹਿਰਾਜ ਤੋਂ ਰਾਜਾ, ਉਹ ਹੈਗਾ। ਇੱਕ ਹੈਗਾ ਤੇਰਾ ਵੈਸੇ ਪਾਰਟੀ ਤੋਂ ਕੱਢਿਆ ਹੋਇਆ ਨਹੀਂ ਹੈ, ਪਰ ਉਹ ਇੱਕ ਟੀਮ 'ਚ ਸ਼ਾਮਲ ਹੈ, ਕਹਿ ਲਈਏ ਕਿ ਉਹਦਾ ਸਾਥੀ ਹੈ ਨਵਜੋਤ ਸਿੱਧੂ ਜੀ ਦਾ, ਮਾਨਸਾ ਸਾਹਿਬ, ਨਾਜ਼ਰ ਸਿੰਘ ਮਾਨਸਾ ਸਾਹਿਬ, ਉਹ ਹੈਗੇ ਨੇ। ਔਰ ਦੋਨੇ ਪਿਓ ਪੁੱਤ ਬਾਘੇ ਪੁਰਾਣੇ ਤੋਂ, ਨਿਹਾਲ ਸਿੰਘ ਵਾਲੇ ਤੋਂ, ਡੀਪੀ ਔਰ ਮੇਸ਼ ਸਿੰਦਰ ਜੀ, ਉਹ ਹੈਗੇ ਨੇ। ਇੱਕ ਸੈਰੀ ਰਿਆੜ ਪਟਿਆਲੇ ਤੋਂ ਇੱਕ ਉਹ ਹੈ, ਇੱਕ ਪ੍ਰਧਾਨ ਹੈ ਜਿਹੜਾ ਪਟਿਆਲੇ ਦਾ ਸਾਬਕਾ, ਉਹ ਹੈ। ਇੱਕ ਸਾਥੀ ਉਹ ਆਪਣਾ ਰਾਜਪਾਲ ਹੈ, ਗੁਰਵਿੰਦਰ ਅਟਵਾਲ ਜੀ, ਜਿਹੜੇ ਫਿਲੌਰ ਤੋਂ ਐਮਐਲਏ ਰਹੇ ਨੇ, ਉਹਨਾਂ ਦਾ ਬੇਟਾ ਹੈ। ਟੋਟਲ 7 ਕੁ ਅਸੀਂ ਸਾਥੀ ਹਾਂ। ਉਹ ਕਹਿੰਦਾ ਵੀ ਜਿੰਨਾ ਚਿਰ ਤੱਕ ਮੇਰੇ ਸਾਥੀਆਂ ਨੂੰ ਹਾਈ ਕਮਾਂਡ ਦਿੱਲੀ ਦੀ ਬੁਲਾ ਕੇ ਮਾਨ ਸਨਮਾਨ ਨਹੀਂ, ਬਹਾਲ ਨਹੀਂ ਕਰਦੀ, ਓਨਾ ਚਿਰ ਤੱਕ ਨਵਜੋਤ ਸਿੱਧੂ ਚੋਣ ਪ੍ਰਚਾਰ 'ਚ ਸ਼ਾਮਲ ਨਹੀਂ ਹੋ ਸਕਦਾ।
ਇਹ ਗੱਲ ਅੜੀ ਕਿੱਥੇ ਹੈ? ਸ਼ਾਮਲ ਕਰਦੀ ਕਿਉਂ ਨਹੀਂ ਕਾਂਗਰਸ? ਕਿਉਂਕਿ ਪਿਰਮਲ ਸਿੰਘ ਧੌਲਾ ਜਿਹੜੇ ਆ, ਉਹਨਾਂ ਨੂੰ ਵੀ, ਤੁਹਾਨੂੰ ਔਰ ਧੌਲਾ ਸਾਹਿਬ ਨੂੰ ਜਿਹੜਾ ਉਹ ਇਕੱਠਿਆਂ ਹੀ ਕੱਢਿਆ ਸੀਗਾ। ਧੌਲਾ ਸਾਹਿਬ ਨੂੰ ਸ਼ਾਮਲ ਕਰ ਲਿਆ ਕੱਲ੍ਹ ਕਾਂਗਰਸ ਦੇ ਵਿੱਚ। ਤੁਹਾਡੀ ਜੁਆਇਨਿੰਗ ਦਾ ਮਸਲਾ ਅੜਿਆ ਕਿੱਥੇ ਹੈ ਜਾਂ ਤੁਹਾਡੀ ਕੋਈ ਸ਼ਰਤ ਹੋਰ ਵੀ ਹੈ?
ਨਹੀਂ ਨਹੀਂ, ਕੋਈ ਸ਼ਰਤ ਨਹੀਂ ਹੈਗੀ, ਕੋਈ ਮੰਗ ਨਹੀਂ। ਸਿਰਫ ਕੀ ਹੈ, ਇਹ ਪੰਜਾਬ ਦੀ ਜਿਹੜੀ ਹਾਈ ਕਮਾਂਡ ਹੈ ਜਾਂ ਪੰਜਾਬ ਦੇ ਇੰਚਾਰਜ ਨੇ, ਉਹ ਤਾਂ ਕਹਿੰਦੇ ਨੇ ਵੀ ਬਿਲਕੁਲ ਅਸੀਂ ਬਹਾਲ ਕਰ ਦਿੰਦੇ ਹਾਂ।
ਅੱਛਾ।
ਪਰ ਸਾਡਾ ਜਿਹੜੇ ਸਾਥੀ ਅਸੀਂ ਨਵਜੋਤ ਜਾਂ ਨਵਜੋਤ ਸਾਡਾ ਲੀਡਰ ਹੈ, ਉਹ ਚਾਹੁੰਦੇ ਨੇ ਵੀ ਇਹਨਾਂ ਦਾ ਭਰੋਸਾ ਕੀ, ਜਿਹੜਾ ਨੇ ਸਾਨੂੰ ਕੱਢਿਆ ਬਿਨਾਂ ਵਜ੍ਹਾ ਤੋਂ, ਕਿਉਂ ਕੱਢਿਆ? ਕਿ ਨਵਜੋਤ ਸਿੱਧੂ ਜੀ ਨੇ ਇੱਕ ਪਲਾਨ ਬਣਾਇਆ ਕਿ ਕਾਂਗਰਸ ਪਾਰਟੀ ਨੂੰ ਅਸੀਂ ਤਕੜੀ ਕਰਨਾ ਹੈ। ਕਾਂਗਰਸ ਪਾਰਟੀ ਦਾ ਵਰਕਰ ਰੁੱਸਿਆ ਬੈਠਾ ਹੈ, ਪਿੰਡਾਂ ਦੇ ਵਿੱਚ ਸਰਗਰਮ ਨਹੀਂ ਹੈ, ਉਹਨੂੰ ਸਰਗਰਮ ਕਰਨਾ ਹੈ।
ਉਹਨਾਂ ਨੇ ਦੇਖੋ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਰੈਲੀਆਂ ਸ਼ੁਰੂ ਕੀਤੀਆਂ। ਐਂਡ ਤੇ ਜਾ ਕੇ ਜਿਹੜੀ ਆਪਣੇ ਮੋਗੇ ਰੈਲੀ ਹੋਈ, ਜਿਹੜੀ ਆਪਣੇ ਨਿਹਾਲ ਸਿੰਘ ਵਾਲੇ ਪਰਿਵਾਰ ਨੇ ਕਰਵਾਈ, ਸਿੰਦਰ ਉਹਨਾਂ ਦੇ ਬੇਟੇ ਨੇ, ਉਹ 'ਚ ਲਗਭਗ ਲਗਭਗ ਮੈਂ ਨਹੀਂ ਕਹਿੰਦਾ ਕਿ 15,000 ਦੇ ਕਰੀਬ ਮੈਨੂੰ ਦਾ ਇਕੱਠ ਹੋਊਗਾ, 12,000 ਤੋਂ ਪਲੱਸ ਇਕੱਠ ਹੋਊਗਾ। ਜਦੋਂ ਉਹ ਰੈਲੀ ਕਰਵਾਈ, ਉਹਨਾਂ ਨੂੰ ਉਹਨਾਂ ਬਾਹਰ ਦਾ ਰਸਤਾ ਦਿਖਾਤਾ, ਠੀਕ ਹੈ, ਉਹ ਕਹਿੰਦੇ ਵੀ ਰੈਲੀਆਂ ਬੰਦ ਕਰੋ। ਇੱਕ ਮੈਨੂੰ ਚੀਜ਼ ਦੀ ਸਮਝ ਨਹੀਂ ਆਈ ਵੀ ਕੋਈ ਬੰਦਾ ਕਾਂਗਰਸ ਦੇ ਬੈਨਰ ਦੇ ਥੱਲੇ, ਕਾਂਗਰਸ ਦੇ ਝੰਡੇ ਥੱਲੇ ਕਾਂਗਰਸ ਪਾਰਟੀ ਲਈ ਪ੍ਰਚਾਰ ਕੰਮ ਕਰ ਰਿਹਾ ਹੈ, ਆਪਦੇ ਵਾਸਤੇ ਤਾਂ ਕਰ ਨਹੀਂ ਰਿਹਾ। ਉਹਨਾਂ ਨੂੰ ਕੰਮ ਕਰਨ ਤੇ ਉਸ ਨੂੰ ਤਕਲੀਫ ਉਹਦੀ ਕੀ ਹੈ? ਉਹਨੇ ਮਾੜਾ ਤਾਂ ਕੁਝ ਕਰਿਆ ਨਹੀਂ। ਉਸ ਟਾਈਮ ਤੇ ਤਾਂ ਦੇਖੋ ਰੈਲੀਆਂ ਕਰਾਤੀਆਂ ਬੰਦ ਉਹਨੇ ਕਰਤੀਆਂ ਵੀ ਚਲੋ ਕੋਈ ਗੱਲ ਨਹੀਂ, ਵੀ ਗੱਲ ਮੇਰੇ ਤੇ ਨਾ ਆਵੇ ਕਿ ਨਵਜੋਤ ਸਿੱਧੂ ਨੇ ਜੇ 22 ਚ ਕਹਿੰਦੇ ਨਵਜੋਤ ਸਿੱਧੂ ਨੇ ਕਾਂਗਰਸ ਹਰਾਤੀ, ਹਾਲਾਂਕਿ ਨਵਜੋਤ ਸਿੱਧੂ ਨੇ ਨਹੀਂ ਹਰਾਈ ਹੈ, ਕਾਂਗਰਸ ਆਪਦੇ ਕਾਰਨਾਂ ਕਰਕੇ ਹਾਰੀ ਹੈ।
ਬਿਲਕੁਲ ਠੀਕ।
ਵੀ ਅੱਜ ਆਪਣੇ ਤੇ ਗੱਲ ਨਾ ਕਿ ਆਵੇ ਕਿ ਇਹਨਾਂ ਦੇ ਜ਼ਿਆਦਾ ਸਾਥੀਆਂ ਨੇ ਜਾਂ ਨਵਜੋਤ ਨੇ ਕਾਂਗਰਸ ਹਰਾਤੀ, ਰਿਜ਼ਲਟ ਤਾਂ ਜੋ ਹੋਊਗਾ ਤਾਂ ਆਪਣੇ ਸਾਰਿਆਂ ਦੇ ਸਾਹਮਣੇ ਆਊਗਾ। ਇਸ ਕਰਕੇ ਉਹਨਾਂ ਨੇ ਬੰਦ ਕਰਤੀ। ਬੰਦ ਕਰਕੇ ਤੇ ਕੋਈ ਵੀ ਬੰਦਾ ਹੈ, ਉਹਦਾ ਨਾ ਤਾਂ ਖੱਡਾਂ ਚੱਲਦੀਆਂ ਨੇ, ਨਾ ਕੋਈ ਉਹਦਾ ਹੋਰ ਬਿਜ਼ਨਸ ਹੈ, ਉਹ ਤਾਂ ਸਿਰਫ ਆਪਦੀ ਕਮਾਈ ਤੇ ਨਿਰਭਰ ਹੈ। ਹੁਣ ਉਹਨੇ ਆਖਿਆ ਵੀ 2 ਮਹੀਨੇ ਜੇ ਨਹੀਂ ਕੰਮ, ਮੈਂ ਆਪਣਾ IPL ਚਲਾ ਜਾਂਦਾ, ਉੱਥੇ ਚਾਰ ਪੈਸੇ ਕਮਾ ਲੈਂਦਾ, ਪਰ ਕਬੀਲਦਾਰ ਵੀ ਹਰੇਕ ਬੰਦੇ ਨੇ ਆਪਣੀ ਦੇਖਣੀ ਹੁੰਦੀ ਹੈ ਕਿ ਤੁਸੀਂ ਸਾਥੀਓ ਆਪਦਾ ਕੋਈ ਕੰਮ ਆਪਦਾ ਕਰ ਲਓ, ਜਿੰਨਾ ਤੁਸੀਂ ਲੋਕਾਂ 'ਚ ਰਹਿਣਾ ਲੋਕਾਂ 'ਚ ਰਹੀ ਜਾਓ, ਕੰਮ ਕਰੋ ਪਾਰਟੀ ਦਾ ਜਿੰਨਾ ਕਰਨਾ।
ਬਿਲਕੁਲ ਠੀਕ, ਬਿਲਕੁਲ
ਕੋਈ ਇਹ ਨਹੀਂ ਕਿ ਕੋਈ ਪਾਰਟੀ ਤੋਂ ਕਦੇ ਵੱਖ ਨਹੀਂ ਹੋਇਆ। ਜਿੰਨਾ ਸਾਡਾ ਸਾਥੀ ਆ, ਸਾਰੇ ਅਸੀਂ ਪਾਰਟੀ ਲਈ ਕੰਮ ਕਰ ਰਹੇ ਹਾਂ, ਆਪਦੇ ਹਿਸਾਬ ਨਾਲ ਕਰ ਰਹੇ। ਕਿਸੇ ਨੇ ਵੀ ਕੋਈ ਆਪਣੀ ਪਾਰਟੀ ਨਹੀਂ ਛੱਡੀ, ਨਾ ਅਸੀਂ ਪਾਰਟੀ ਛੱਡੀ, ਪਾਰਟੀ 'ਚ ਹੀ ਰਹਾਂਗੇ। ਬੇਸ਼ੱਕ ਪਾਰਟੀ ਨੇ ਕੱਢਤਾ, ਪਰ ਲੋਕ ਸਾਨੂੰ ਲੋਕਾਂ ਨੇ ਅਪਣਾਇਆ ਹੋਇਆ।
ਨਹੀਂ, ਮੈਂ ਦੇਖ ਰਿਹਾ ਕਿ ਤੁਹਾਨੂੰ ਬੇਸ਼ੱਕ ਕੱਢਿਆ ਹੋਇਆ, ਤੁਸੀਂ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ ਬੋਲ ਵੀ ਰਹੇ ਹੋ ਔਰ ਉਹਨਾਂ ਦੀ ਮਦਦ ਵੀ ਕਰ ਰਹੇ ਹੋ ਜਿੰਨੀ ਤੁਹਾਡੀ ਸੰਭਵ ਹੈਗੀ ਹੈ, ਪਰ ਇਹ ਗੱਲ ਤਾਂ ਹੈਗੀ ਹੈ ਕਿ ਤੁਸੀਂ ਮਦਦ ਕਰ ਰਹੇ ਹੋ।
ਉਹਦੇ 'ਚ ਇੱਥੇ ਗੱਲ ਆ ਜਾਂਦੀ। ਹੁਣ ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਹੁਣ ਲਾ ਲਓ ਵੀ ਜਿੰਨੇ ਕੈਂਡੀਡੇਟ ਨੇ ਸਾਰੇ ਚੰਘਿਆੜਾ ਮਾਰ ਰਹੇ ਨੇ ਕਿ ਨਵਜੋਤ ਸਿੱਧੂ ਜੀ ਸਾਡੀ ਰੈਲੀ ਸੰਬੋਧਨ ਕਰੇ।
ਕਿਹੜੇ ਕਿਹੜੇ ਕੈਂਡੀਡੇਟ ਤੁਸੀਂ ਦੱਸ ਸਕਦੇ ਹੋ ਕਿ ਕਿਹੜੇ ਕਿਹੜੇ ਕੈਂਡੀਡੇਟ ਸੱਦ ਰਹੇ ਆ ਨਵਜੋਤ ਸਿੰਘ ਸਿੱਧੂ ਨੂੰ?
ਦੇਖੋ ਨਾ, ਇਹ ਮੈਂ ਪੁੱਛਿਆ ਵੀ ਨਹੀਂ, ਉਹਨਾਂ ਨੇ ਕਿਹਾ ਵੀ ਸਾਰੇ ਲਗਭਗ 5-6 ਕੈਂਡੀਡੇਟਾਂ ਦੇ ਟੈਲੀਫੋਨ ਆਏ ਨੇ ਕਿ ਸਾਡੇ ਲਈ ਪ੍ਰਚਾਰ ਕਰੋ।
ਪ੍ਰਚਾਰਕ, ਉਹ ਵੱਡੇ ਸਟਾਰ ਪ੍ਰਚਾਰਕ ਹੈਗੇ ਆ।
ਉਹਨਾਂ ਨੇ ਇਹੀ ਗੱਲ ਆਖੀ ਕਿ ਪ੍ਰਚਾਰ ਕਰਨ ਨੂੰ ਕੋਈ ਮਨਾਹੀ ਨਹੀਂ, ਵੀ ਆਹ ਚੀਜ਼ ਹੈ ਨਾ ਜਿਹੜੇ ਸਾਡੇ ਸਾਥੀ ਨੇ ਜਿਹਨੂੰ ਬਾਹਰ ਦਾ ਰਸਤਾ ਦਿਖਾਇਆ, ਹਾਈ ਕਮਾਂਡ ਬੁਲਾ ਕੇ ਮਾਨ ਸਨਮਾਨ ਦੇ ਲੈ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ। ਇੱਕ ਤਾਂ ਇਹ ਗੱਲ ਹੈ, ਇੱਕ ਭਾਵੇਂ ਸਾਡੇ ਪ੍ਰਧਾਨ ਜੀ ਨੇ ਕਾਂਗਰਸ ਦੇ ਵੜਿੰਗ ਜੀ, ਭਾਵੇਂ ਸਾਡੇ ਆਪਣੇ ਐਲਓਪੀ ਦੇ ਲੀਡਰ ਨੇ, ਇੱਕ ਉਹ ਕਈ ਥਾਂ ਦੇ ਉੱਤੇ ਕਹਿ ਚੁੱਕੇ ਕਿ ਨਵਜੋਤ ਸਿੱਧੂ ਜੀ ਜਦੋਂ 3-4 ਦਿਨਾਂ ਤੋਂ ਬਾਅਦ ਰੈਲੀਆਂ ਕਰ ਸੰਬੋਧਨ ਕਰਦੇ ਨਜ਼ਰ ਆਉਣਗੇ। ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਲੋਕਾਂ 'ਚ ਅਫਵਾਹਾਂ ਨਾ ਉਡਾਓ। ਉਦੋਂ ਤਾਂ ਤੁਹਾਨੂੰ ਹੋਈ ਤਕਲੀਫ ਜਦੋਂ ਸਿੱਧੂ ਜੀ ਕਾਂਗਰਸ ਪਾਰਟੀ ਨੂੰ ਤਕੜਾ ਕਰਨਾ ਚਾਹ ਰਹੇ ਤੇ ਪ੍ਰਚਾਰ ਕਾਂਗਰਸ ਦਾ ਕਰ ਰਹੇ ਤੇ, ਅੱਜ ਨੂੰ ਸਾਰਾ ਪੰਜਾਬ ਕਵਰ ਕਰਿਆ ਪਿਆ ਹੁੰਦਾ, ਇੰਨਾ ਔਖਾ ਹੋਣ ਦੀ ਲੋੜ ਨਹੀਂ ਪੈਣੀ ਸੀ। ਉਦੋਂ ਤਾਂ ਤੁਸੀਂ ਝਗੜਾ ਮਾਰਦੇ ਕਿ ਹਾਏ ਅਸੀਂ ਮਾਰੇ ਜਾਵਾਂਗੇ, ਕਿਉਂਕਿ ਜਦੋਂ ਕਿਤੇ ਨਵਜੋਤ ਸਿੱਧੂ ਅੱਜ ਵੀ ਕਿਤੇ ਜਾਂਦੇ ਨੇ, ਪਹਿਲਾਂ ਵੀ ਜਾਂਦੇ ਤੇ ਉਸ ਵੇਲੇ ਇਹ ਜਿਹੜਾ ਪੰਜਾਬ ਦੀ ਲੀਡਰਸ਼ਿਪ ਹੈ ਸਾਡੀ, ਇਹ ਬੌਣੀ ਹੋ ਜਾਂਦੀ ਹੈ। ਸੁਰਖੀਆਂ ਦੇ ਵਿੱਚ ਨਵਜੋਤ ਸਿੱਧੂ ਆ ਗਿਆ, ਨਵਜੋਤ ਸਿੱਧੂ ਆ ਗਿਆ, ਇਹਨਾਂ ਦਾ ਕੋਈ ਨਾਂ ਹੀ ਨਹੀਂ ਲੈਂਦਾ ਉਹਦਾ ਹੋਣ ਦੇ ਬਾਵਜੂਦ। ਤਕਲੀਫ ਤਾਂ ਹੈਗੀ ਇਹਨਾਂ ਨੂੰ ਇਸ ਗੱਲ ਦੀ ਕਿ ਨਵਜੋਤ ਸਿੰਘ ਸਿੱਧੂ ਚੜ੍ਹਾਈ ਬਹੁਤ ਹੈ, ਸਾਨੂੰ ਕੋਈ ਪੁੱਛਦਾ ਨਹੀਂ। ਕੋਈ ਕਹਿੰਦਾ ਮੈਂ ਪ੍ਰਧਾਨ ਹਾਂ, ਮੈਂ ਐਲਓਪੀ ਲੀਡਰ ਹਾਂ, ਮੇਰੇ ਲਈ ਐਡਾ ਵੱਡਾ ਅਹੁਦਾ ਹੈ। ਯਾਰ ਇਹਦੇ ਲਈ ਕੋਈ ਅਹੁਦਾ ਨਹੀਂ ਹੈਗਾ ਨਵਜੋਤ ਸਿੱਧੂ ਲਵੇ। ਲੋਕ ਸਿੱਧੂ ਸਿੱਧੂ ਕਰਦੇ ਨੇ। ਲੋਕ ਤਾਂ ਬਈ ਕਿਰਦਾਰ ਨੂੰ ਪਿਆਰ ਕਰਦੇ ਨੇ, ਲੋਕ ਅਹੁਦੇ ਨੂੰ ਪਿਆਰ ਨਹੀਂ ਕਰਦੇ, ਲੋਕ ਕਰਦੇ ਨੇ ਕਿਰਦਾਰ ਨੂੰ ਪਿਆਰ। ਉਹਨੇ ਆਪਦਾ ਕਿਰਦਾਰ ਬਣਾਇਆ, ਕਿਰਦਾਰ ਸਾਂਭ ਕੇ ਰੱਖਿਆ, ਲੋਕਾਂ ਦੀ ਲੜਾਈ ਲੜ ਰਿਹਾ। ਅੱਛਾ, ਅੱਜ ਤੱਕ ਮੈਨੂੰ ਦੱਸੋ ਕਿ 2 ਸਾਲ ਸਰਕਾਰ ਬਣੀ ਨੂੰ ਹੋ ਗਈ, ਕਿਹੜਾ ਵਿਰੋਧੀ ਧਿਰ ਦਾ ਨੇਤਾ, ਕਿਹੜਾ ਪ੍ਰਧਾਨ ਸਰਕਾਰ ਦੇ ਖਿਲਾਫ ਲੜਾਈ ਲੜਿਆ? ਕਿਹੜਾ ਕਿਹੜੇ ਮੁੱਦੇ ਤੇ? ਕਿਸੇ ਮੁੱਦੇ ਤੇ ਨਹੀਂ ਕੋਈ ਬੋਲਿਆ। ਜਾਂ ਖਹਿਰਾ ਸਾਹਿਬ ਨੇ ਕਾਊਂਟਰ ਕੀਤਾ ਜਾਂ ਸਿੱਧੂ ਸਾਹਿਬ ਨੇ ਕਾਊਂਟਰ ਕੀਤਾ। ਤੀਜੇ ਦਾ ਮੈਨੂੰ ਨਾਂ ਦਿਓ ਕੌਣ ਹੈ? ਜਾਂ ਉਹਨਾਂ ਦੀ ਪਾਰਟੀ ਚ ਕੁੰਵਰ ਪ੍ਰਤਾਪ, ਉਹ ਸੱਚ ਬੋਲਦਾ। ਚੌਥੇ ਦਾ ਮੈਨੂੰ ਨਾਂ ਲੈ ਦਿਓ ਇੱਕ ਦਾ ਕੀ ਹੈ? ਫਿਰ ਇਹਨਾਂ ਨੂੰ ਤਕਲੀਫ ਇਸ ਗੱਲ ਦੀ ਹੈ ਕਿ ਜਦ ਅਸੀਂ ਤਾਂ ਪਾਰਟੀ ਦੇ ਖਿਲਾਫ, ਇਹਦੇ ਸਰਕਾਰ ਦੇ ਖਿਲਾਫ ਬੋਲਦੇ ਨਹੀਂ ਹੈਗੇ, ਫਿਰ ਇਹਦਾ ਮਤਲਬ ਉਹਨਾਂ ਦਾ ਸਮਝੌਤਾ ਹੋਇਆ ਲੀਡਰਾਂ ਦਾ ਪਾਰਟੀ ਦੇ ਨਾਲ, ਵੀ ਇਹ ਯਾਰ ਉਹਨਾਂ ਦੇ ਪੋਤੜੇ ਫਰੋਲੀ ਜਾਂਦੇ ਨੇ। ਇਹ ਤਾਂ ਪੰਜਾਬ ਦੇ ਲੋਕਾਂ ਦੇ ਹਰਮਨ ਪਿਆਰੇ ਲੀਡਰ ਹੋ ਗਏ, ਜਾਂ ਤਾਂ ਫਿਰ ਇਹਨੂੰ ਇਹ ਤਕਲੀਫ ਹੋਊਗੀ। ਮੇਰੇ ਕਹਿਣ ਤੋਂ ਭਾਵ ਹੈ ਵੀ ਅੱਜ ਝਗੜਾ ਮਾਰਨ ਦੀ ਲੋੜ ਨਹੀਂ ਹੈਗੀ। ਸਿੱਧੂ ਸਾਹਿਬ ਦੀ ਕੋਈ ਸ਼ਰਤ ਨਹੀਂ, ਕੋਈ ਮੰਗ ਨਹੀਂ, ਇੱਕੋ ਚੀਜ਼ ਕਹਿ ਰਿਹਾ ਕਿ ਜਿਹੜੇ ਸਾਥੀ ਮੇਰੇ ਨਾਲ ਖੜੇ ਨੇ ਔਖੇ ਸਮੇਂ, ਉਹਨਾਂ ਦੀ ਬਹਾਲੀ ਸੈਂਟਰ ਦੀ ਹਾਈ ਕਮਾਂਡ ਬੁਲਾ ਕੇ ਕਰ ਦੇਵੇ, ਮੈਨੂੰ ਕੋਈ ਪ੍ਰੋਬਲਮ ਨਹੀਂ। ਮੈਂ ਜਿਹੜੇ ਹੈਗਾ ਪ੍ਰਚਾਰ ਹੈ ਜਿਹੜਾ, ਅਸੀਂ ਸਾਰੇ ਸਾਥੀ ਰਲ ਕੇ ਪ੍ਰਚਾਰ ਕਰਾਂਗੇ।
ਉੱਤੇ ਤੁਸੀਂ ਪਹੁੰਚ ਕੀਤੀ, ਨਵਜੋਤ ਸਿੰਘ ਸਿੱਧੂ ਹੋਰਾਂ ਨੇ ਉੱਪਰ ਹਾਈ ਕਮਾਂਡ ਤੱਕ ਪਹੁੰਚ ਕੀਤੀ ਕਿ ਭਾਈ ਮੇਰੇ ਸਾਥੀਆਂ ਨੂੰ ਤੁਸੀਂ ਸ਼ਾਮਲ ਕਰਾਓ ਦੁਬਾਰਾ?
ਪਹੁੰਚ ਉੱਥੇ ਕਰੀਦੀ ਹੁੰਦਾ, ਇਹ ਹਾਈ ਕਮਾਂਡ ਦੇਖੇ, ਜਿਹੜੀ ਪੰਜਾਬ ਦੀ ਹਾਈ ਕਮਾਂਡ ਆ, ਜਿਹੜੇ ਪੰਜਾਬ ਦੇ ਵਾਰਸ ਨੇ ਕਹਾਉਂਦੇ ਨੇ ਕਾਂਗਰਸ ਦੇ ਨਾ ਮੋਢੀ ਨੇ, ਉਹ ਦੇਖਣ ਕਿ ਸਾਨੂੰ ਨਵਜੋਤ ਸਿੱਧੂ ਦੀ ਲੋੜ ਹੈ। ਨਵਜੋਤ ਸਿੱਧੂ ਪ੍ਰਚਾਰ ਕਿਉਂ ਨਹੀਂ ਕਰ ਰਿਹਾ? ਉਹ ਤਾਂ ਸਰੇਆਮ ਕਹਿ ਰਿਹਾ ਕਿ ਜਿੰਨਾ ਚਿਰ ਤੱਕ ਮੇਰੇ ਸਾਥੀ ਬਹਾਲ ਨਹੀਂ ਹੁੰਦੇ, ਮੈਂ ਪ੍ਰਚਾਰ ਨਹੀਂ ਕਰਦਾ। ਇਹਦੀ ਆਵਾਜ਼ ਜਿਹੜੀ ਹਾਈ ਕਮਾਂਡ ਲਵੇ, ਜਿਹੜੀ ਪੰਜਾਬ ਦੀ ਲੀਡਰਸ਼ਿਪ ਜਾਂ ਸਾਡੇ ਪ੍ਰਭਾਰੀ ਨੇ, ਜਿਹੜੇ ਪੰਜਾਬ ਦੇ ਇੰਚਾਰਜ ਨੇ ਆਜ਼ਾਦ, ਉਹ ਆਵਾਜ਼ ਪਹੁੰਚਾਉਣ। ਕੋਈ ਵੀ ਬੰਦਾ, ਮੈਂ ਕਿਵੇਂ ਕਹੂੰ ਕਿ ਤੁਸੀਂ ਮੈਨੂੰ ਵਾਪਸ ਲੈ ਲਓ, ਜਾਂ ਸਿੱਧੂ ਕਿਵੇਂ ਕਹੂੰ ਤੁਸੀਂ ਐਂ ਕਰ, ਐਂ ਨਹੀਂ ਕਰਦੇ? ਅਸੀਂ ਨਹੀਂ ਕਹਿ ਸਕਦੇ, ਉਹ ਕਹਿਣ, ਉਹ ਕਹਿਣਗੇ, ਹਾਈ ਕਮਾਂਡ ਬੁਲਾਵੇ, ਮਾਨ ਸਨਮਾਨ ਦੇਵੇ ਸਾਥੀਆਂ ਨੂੰ। ਅਸੀਂ ਸਾਰੇ ਦਿਨ ਰਾਤ ਕਾਂਗਰਸ ਪਾਰਟੀ ਦੀ ਜਿਹੜੇ ਵੀ ਕੈਂਡੀਡੇਟ ਨੇ ਕੰਮ, ਅਸੀਂ ਕੰਮ ਕਰਨ ਨੂੰ ਤਿਆਰ ਹਾਂ, ਕੰਮ ਤੋਂ ਨਾ ਨਹੀਂ ਹੈ ਕੋਈ।
ਜੇ ਮੰਨ ਲਓ ਧੀਮਾਨ ਸਾਹਿਬ, ਬਹੁਤ ਦਿਨ ਜਿਹੜੇ ਉਹ ਲੰਘ ਚੁੱਕੇ ਆ, ਤਕਰੀਬਨ 15-16 ਦਿਨ ਤਾਂ ਬਹੁਤੀਆਂ ਟਿਕਟਾਂ ਅਨਾਉਂਸ ਹੋਈਆਂ ਨੂੰ ਹੋ ਹੀ ਗਿਆ, ਤੇ ਇੰਨੇ ਦਿਨਾਂ ਦੇ ਵਿੱਚ ਫਿਰ ਹਾਈ ਕਮਾਂਡ ਨੇ ਕੰਮ ਕੀਤਾ ਨਹੀਂ, ਤਾਂ ਦਿਨ ਰਹਿ ਗਏ ਪਿੱਛੇ 25-26, ਤਾਂ ਤੁਹਾਨੂੰ ਲੱਗਦਾ ਕਿ ਹਾਈ ਕਮਾਂਡ ਜਿਹੜੀ ਹੈ ਇਸ ਤਰੀਕੇ ਨਾਲ ਤੁਹਾਨੂੰ ਸੱਦ ਕੇ, ਸਾਰੇ ਧੜੇ ਨੂੰ ਸੱਦ ਕੇ ਬਹਾਲੀ ਕਰਾਊ? ਅਗਰ ਨਹੀਂ ਹੁੰਦੀ ਤਾਂ ਫਿਰ ਧੀਮਾਨ ਸਾਹਿਬ, ਸਿੱਧੂ ਸਾਹਿਬ, ਬਾਕੀ ਧੜੇ ਦਾ ਕੀ ਸਟੈਂਡ ਹੋਊਗਾ?
ਦੇਖੋ, ਸਾਡਾ ਸਟੈਂਡ ਸਾਫ਼ ਹੀ ਹੈ ਕਿ ਅਸੀਂ ਚੋਣ ਪ੍ਰਚਾਰ 'ਚ ਸ਼ਾਮਲ ਨਹੀਂ ਹੋਣਾ ਜਿੰਨਾ ਚਿਰ ਤੱਕ ਸਾਡੀ ਇਹਨਾਂ ਦੇ ਸਾਥੀ ਦੀ ਬਹਾਲੀ ਨਹੀਂ ਹੁੰਦੀ। ਇੱਕੋ ਇੱਕ ਫੰਡਾ ਹੈ, ਦੇਖੋ, ਇਹ ਤਾਂ ਪਾਰਟੀ ਦੇਖੇ ਜਿਹੜੀ ਚੋਣ ਲੜ ਰਹੀ ਹੈ। ਅਗਰ ਸਾਨੂੰ ਤਾਂ ਕੋਈ ਇਸ ਗੱਲ ਦੀ ਪ੍ਰੋਬਲਮ ਨਹੀਂ ਹੈਗੀ, ਠੀਕ ਹੈ, ਦੁੱਖ ਹੁੰਦਾ ਜੇ ਕਾਂਗਰਸ ਪਾਰਟੀ ਦਾ ਮਾੜਾ ਰਿਜ਼ਲਟ ਆਉਂਦਾ, ਦੁੱਖ ਤਾਂ ਹੋਊਗਾ, ਪਰ ਅਸੀਂ ਕਰ ਵੀ ਕੁਝ ਨਹੀਂ ਸਕਦੇ ਉਸ ਗੱਲ ਦੇ ਵਿੱਚ। ਮੇਰੇ ਕਹਿਣ ਤੋਂ ਭਾਵ ਹੈ ਇਹ ਕਾਂਗਰਸ ਪਾਰਟੀ ਨੂੰ ਇਹਦੇ ਬਾਰੇ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ ਉਹਨੂੰ ਧਿਆਨ ਦੇਣਾ ਚਾਹੀਦਾ, ਉਹਨੂੰ ਆਪਦੀ ਨਾ ਧੌਣ ਚੋਂ ਕਿੱਲਾ ਕੱਢ ਕੇ ਚੱਲਣਾ ਚਾਹੀਦਾ। ਇਹ ਉਹ ਵੇਲਾ ਨਹੀਂ ਧੌਣ 'ਚ ਕਿੱਲਾ ਰੱਖਣ ਦਾ। ਇੱਥੇ ਸਭ ਕੁਝ ਸਾਨੂੰ ਕਰਨਾ ਪੈਂਦਾ, ਗਲਤੀਆਂ ਹੋਈਆਂ ਦੀ ਮਾਫੀ ਮੰਗਣੀ ਚਾਹੀਦਾ ਕਿ ਸਾਥੋਂ ਗਲਤੀਆਂ ਹੋਈਆਂ ਨੇ।